ਸਵਾਗਤ ਹੈ ਜੀ ਸਾਰਿਆਂ ਦਾ ਆਪਣੇ ਨਵੇਂ ਬਲੌਗ 'ਚ। ਤੇ ਅੱਜ ਆਪਾਂ ਕਰਨ ਲੱਗੇ ਆਪਣੇ ਆਹ ਟਰੈਕਟਰ ਗਰਮ, ਤੇ ਆਹ ਰੋਟਾਵੇਟਰ ਪਾਤਾ ਇਹਦੇ ਮਗਰ, ਤੇ ਰਾਤ ਆਪਾਂ ਤਵੀਆਂ ਮਾਰਤੀਆਂ ਸੀਗੀਆਂ ਇਹਦੇ 'ਚ। ਮਿੱਥੀ ਵੀ ਆ ਗਿਆ ਅੱਜ, ਤੇ ਉਹ ਬੰਦਾ ਉੱਧਰ ਲਾਉਣ ਲੱਗਿਆ ਵਾ ਛੱਟਾ, ਜਦ ਤੱਕ ਇਹਦਾ ਛੱਟਾ ਕੰਪਲੀਟ ਹੋਣਾ ਤੇ ਆਪਾਂ ਘਰ ਜਾ ਕੇ ਰੋਟੀ ਰੂਟੀ ਖਾ ਕੇ ਫਿਰ ਦੁਬਾਰਾ ਆਉਂਦੇ ਹਾਂ। ਸ਼ੁਰੂ ਕਰਤਾ ਤੇ ਇਹ ਲੈ ਆਇਆ ਦੋ ਗੇੜੇ, ਤੇ ਹੁਣ ਆਪਾਂ ਇਹਦੇ ਅਖਬਾਰ ਲਾਉਂਦੇ ਹਾਂ। ਇਹ ਚੰਗੀ ਤਰ੍ਹਾਂ ਗਰਮ ਨਹੀਂ ਹੋਇਆ। ਕੱਢ ਲਈ ਮਿੱਥੀ ਨੇ ਅਖਬਾਰ, ਤੇ ਹੁਣ ਅਖਬਾਰ ਲਾਵਾਂਗੇ ਆਪਾਂ ਇਹਦੇ 'ਚ। ਜੇ ਅਖਬਾਰ ਨਾਲ ਵੀ ਗੱਲ ਨਾ ਬਣੀ ਫਿਰ ਕੱਪੜਾ। ਅਖਬਾਰ ਲਾਤੀ ਤੇ ਹੁਣ ਆਪਾਂ ਕਰਦੇ ਗਰਮ ਇਹਨੂੰ ਚੰਗੀ ਤਰ੍ਹਾਂ। ਉਹ ਯਾਰ ਇੱਕ ਤਾਂ ਬੈਠ ਨਹੀਂ ਹੁੰਦਾ। ਚੱਲ ਸਾਡੇ ਦਰਮਿਆਨ ਕਾਕਾ
ਉਹ ਕਿੱਡਾ ਸਾਲਿਆ ਜਾਂਦੇ ਕੰਮ ਲਾ ਕੇ ਡਰਾਈਵਰ ਨੇ ਦੇਣਾ ਜ਼ੋਰ ਦਾ ਸਮਾਨ ਲਿਆਣਾ, ਸਮਰਸੀਬਲ ਕਰਾਉਣ ਲੱਗੇ ਘੜੀ ਜਾਇਆ ਫਤਿਹਗੜ੍ਹ ਫਿਰ ਹੈਂ ਹੋਰ।
ਨਰਿੰਦਰ ਚੌਧਰੀ। ਮਿੱਤਰੋ ਸੂਈ ਅੱਧ ਤੱਕ ਪਹੁੰਚ ਗਈ ਤੇ ਆਪਾਂ ਇਹ ਗੇੜਾ ਦਿੱਤਾ ਇੱਕ ਇੱਕ ਦਾ ਗੇੜਾ ਹੋਰ ਲਾ ਕੇ ਇਹਨੇ ਗਰਮ ਪੂਰਾ ਹੋ ਜਾਣਾ। ਪੇਂਟ ਦੀ ਸਮੈਲ ਆਉਣ ਲੱਗ ਗਈ ਹੁਣ। ਰੋਟਾਵੇਟਰ ਵੀ ਪੂਰਾ ਵਧੀਆ ਚੱਲਦਾ ਹੈ, ਤਾਂ ਰੋਟਾਵੇਟਰ ਛੋਟਾ, ਸਾਨੂੰ ਦਸ ਫੁੱਟ ਵਾਲਾ ਹਜੇ ਮਿਲਿਆ ਨਹੀਂ, ਨਹੀਂ ਆਪਾਂ ਉਹ ਦਸ ਫੁੱਟਾ ਚਲਾਉਣਾ ਦਾ ਇਹਦੇ ਮਗਰ। ਅੱਜ ਕਣਕ ਦਾ ਛੱਟਾ ਲੱਗਿਆ ਵਾ, ਤਾਂ ਕਰਕੇ ਆਪਾਂ ਜ਼ਿਆਦਾ ਡੂੰਘਾ ਚਲਾ ਨਹੀਂ ਸਕਦੇ, ਕਿਉਂਕਿ ਕਣਕ ਘੁੱਟ ਹੋ ਜਾਣੀ, ਫਿਰ ਬੀ ਨਿਕਲਣਾ ਨਹੀਂ ਜ਼ਿਆਦਾ। ਬਾਕੀ ਸੂਈ ਦਾ ਅੱਧ ਪਹੁੰਚ ਗਈ। ਮਿੱਤਰੋ ਅਖਬਾਰ ਨਾਲ ਗੱਲ ਨਹੀਂ ਬਣੀ ਤੇ ਆਪਾਂ ਹੁਣ ਇਹਦੇ ਮੂਹਰੇ ਕੱਪੜਾ ਲਾ ਦੇਣਾ ਹੋਰ। ਲਓ ਜੀ ਹੁਣ ਕੱਲਾ ਮਿੱਥੀ ਗਿਆ ਗੇੜਾ ਲਾਣ, ਕਿਉਂਕਿ ਹੁਣ ਪੇਂਟ ਜਿਹੜਾ ਜਲਣ ਲੱਗ ਗਿਆ ਨਾ, ਉਹਦੀ ਸਮੈਲ ਬਹੁਤ ਚੜ੍ਹ ਰਹੀ ਨਾਲ ਬੈਠੇ ਬੰਦੇ ਦੇ। ਤੇ ਹੁਣ ਆਪਾਂ ਦੇਖਦੇ ਹਾਂ ਕਿੰਨੇ ਟਾਈਮ 'ਚ ਗਰਮ ਹੁੰਦਾ। ਕੱਪੜਾ ਲਾਤਾ, ਹਜੇ ਰੋਟਾਵੇਟਰ ਛੋਟਾ, ਇਹ ਰੋਟਾਵੇਟਰ ਸਾਨੂੰ ਉਹ ਬੜਾ ਮਿਲਿਆ ਨਹੀਂ। ਉਹ ਬੰਦੇ ਨੇ ਅੱਜ ਆਪਣਾ ਖੇਤ ਬੀਜਣਾ ਦਾ ਜਿਹਦੇ ਕੋਲ ਦਸ ਫੁੱਟਾ ਰੋਟਾਵੇਟਰ ਹੈ, ਤੇ ਆਪਾਂ ਆਹੀ ਲਿਆਏ। ਜੇ ਬੜਾ ਹੁੰਦਾ ਸੀ ਨਾ ਫਿਰ ਹੋਰ ਜਲਦੀ ਗਰਮ ਹੋਣਾ ਦਾ। ਇੱਕ ਠੰਡ ਕਰਕੇ ਬਹੁਤ ਘੱਟ ਗਰਮ ਹੋ ਰਿਹਾ ਤੇ ਹੌਲੀ ਹੌਲੀ ਹੋ ਰਿਹਾ ਨਾਲ ਨਾਲ। ਜੇ ਮੌਸਮ ਥੋੜ੍ਹਾ ਜਿਹਾ ਵਧੀਆ ਹੁੰਦਾ ਤਾਂ ਇਹਨੇ ਛੇਤੀ ਗਰਮ ਹੋ ਜਾਣਾ ਤਾ। ਜੀ ਮਿੱਥੀ ਆ ਮਿੱਥੀ ਆ ਰਿਹਾ ਗੇੜਾ ਲਗਾ ਕੇ, ਤੇ ਆਪਾਂ ਹੁਣ ਦੇਖਦੇ ਹਾਂ ਟਰੈਕਟਰ ਕਿੰਨਾ ਕੁ ਗਰਮ ਹੋਇਆ ਕੱਪੜਾ ਲਾਉਣ ਤੋਂ ਬਾਅਦ।
ਇੱਧਰ ਆਪਾਂ ਗੰਨਾ ਬੀਜ ਦਿੱਤਾ। ਲਓ ਜੀ ਮਿੱਤਰੋ, ਟਰੈਕਟਰ ਹੋ ਗਿਆ ਪੂਰਾ ਗਰਮ, ਲਾਲ ਟੱਕ ਪਰ ਚੱਲ ਗਈ ਸੂਈ। ਤੇ ਹਜੇ ਖੇਤ ਆਪਣਾ ਅੱਧਾ ਵਾਹ ਹੋਇਆ, ਅੱਧਾ ਰਹਿ ਗਿਆ। ਤੇ ਹੁਣ ਬਾਅਦ ਆਪਾਂ ਇੱਕ ਗੇੜਾ ਉਹ ਪੂਰਾ ਕਰਕੇ ਇਹਦਾ ਕੱਪੜਾ ਲਾ ਖੋਲ ਦੇਣਾ ਤੇ ਅਖਬਾਰ ਵੀ ਕੱਢ ਦੇਣੀ ਹੈ। ਟਰੈਕਟਰ ਪੂਰਾ ਗਰਮ ਹੋ ਗਿਆ ਤੇ ਹੁਣ ਇਹ ਵਧੀਆ ਚੱਲੂਗਾ ਐਨ ਸੈੱਟ।
ਅੱਧੀ ਅਖਬਾਰ ਦਾ।
ਹਾਂ, ਅੱਧੀ ਅਖਬਾਰ ਰੱਖ ਦਵਾਂਗੇ। ਲਓ ਜੀ, ਫੁੱਲ ਗਰਮ ਹੋ ਗਿਆ ਟਰੈਕਟਰ ਪੂਰਾ ਐਨ। ਇੰਨੀ ਠੰਡ 'ਚ ਵੀ ਫੁੱਲ ਗਰਮ ਕਰਤਾ ਸੀ ਟਰੈਕਟਰ ਐਨ ਪਿਆ ਤਾ ਆਪਾਂ ਲਾਲ ਟੱਕ ਤੇ। ਤੇ ਹੁਣ ਆਪਾਂ ਇਹਦਾ ਕੱਪੜਾ ਨਾਲੇ ਅੱਧੀ ਅਖਬਾਰ ਖੋਲ ਦੇਣੀ ਹੈ ਤੇ ਫਿਰ ਅੱਧੀ ਲੱਗੀ ਰਹੇਗੀ। ਹੁਣ ਖੋਲਦੇ ਆ ਜੀ ਅਖਬਾਰ। ਆ ਕੱਢ ਦੇ, ਉਹ ਥੱਲੇ ਵਾਲੀ ਕੱਢ ਲੈ, ਉਹ ਥੱਲੇ ਵਾਲੀ ਕੱਢ ਲੈ। ਅਖਬਾਰ ਵੀ ਗਰਮ ਪਈ ਐ ਨਾ। ਭੱਠੀ ਦਾ ਰੰਗ ਵੀ ਦੇਖ ਲਈਏ ਕਿੱਦਾਂ ਦਾ ਹੋਇਆ ਹਜੇ। ਭੱਠੀ ਦਾ ਰੰਗ ਨਹੀਂ ਹਜੇ ਉੜਿਆ,
ਹਰੀ ਹਰੀ
ਲਾਲ ਲਾਲ ਹੋ ਗਈ, ਥੋੜੀ ਥੋੜੀ ਲਾਲ ਲਾਲ ਹੋ ਗਈ, ਥੋੜੀ ਥੋੜੀ ਲਾਲ ਲਾਲ ਹੋ ਗਈ। ਚੱਲ ਹੁਣ ਚੈੱਕ ਕਰਦੇ ਹਾਂ ਕਿਸੇ ਪਾਸੇ ਤੇ ਕੋਈ ਲੀਕ ਲੀਕ ਤਾਂ ਨਹੀਂ ਆਈ ਹੈਗੀ। ਕੋਈ ਨਹੀਂ ਹੋਇਆ ਵਾ। ਚਲੋ
ਇਹ Swaraj.
ਲਾ ਦੇ, ਰੱਖ ਕੱਪੜਾ। ਕੱਪੜਾ ਖੋਲਣ ਤੋਂ ਬਾਅਦ ਸੂਈ ਦੇਖੋ ਕਿੰਨੀ ਥੱਲੇ ਆ ਗਈ। ਠੰਡ ਬਹੁਤ ਹੈ ਤਾਂ ਕਰਕੇ ਸੂਈ ਬਹੁਤ ਛੇਤੀ ਥੱਲੇ ਆਈ ਹੈ, ਅੱਧ ਪਰ ਆ ਗਈ। ਮਿੱਤਰੋ, ਮਿੱਟੀ ਚਲ ਗਿਆ ਘਰ ਤੇ ਹੁਣ ਆਪਾਂ ਆਪ ਲੱਗੇ ਆ ਬਾਹਣ ਖੇਤ। ਤੇ ਆ ਇੱਧਰ ਬੰਦਾ ਲਾਇਆ ਵਾ ਅਸੀਂ, ਆ ਜਿਹੜੇ ਆਲੇ ਦੁਆਲੇ ਭੂਟੀ ਹੋਈ ਵੀ ਹੈ ਵੱਢਣ। ਤੇ ਆਪਣਾ ਆ ਰਹਿ ਗਿਆ ਇੰਨਾ ਕੁ, ਉੱਧਰ ਵਾਲਾ ਵਾਹ ਹੋ ਗਿਆ। ਤੇ ਫਿਰ ਅੱਜ ਸ਼ਾਮ ਨੂੰ ਆਪਾਂ ਇਹਦੇ ਨਾਲ ਟਰਾਲੀ ਵੀ ਕੱਢਣੀ ਹੈ, ਗੰਨੇ ਵਾਲੀ ਭਰਨੀ ਅੱਜ। ਤੇ ਮਿਲਦੇ ਆ ਜੀ ਆ ਖੇਤ ਵਾਹ ਕੇ। ਲਓ ਜੀ, ਆਪਣਾ ਖੇਤ ਵਾਹ ਹੋ ਗਿਆ ਤੇ ਹੁਣ ਆਪਾਂ ਰੋਟਾਵੇਟਰ ਖੋਲ ਦੇਣਾ ਤੇ ਉਧਰ ਹੀ ਸਿਰ ਤਵੀਆਂ ਪਈਆਂ ਉਹ ਪਾ ਲੈ ਜਾਣੀਆਂ। ਮਿਲਦੇ ਆ ਜੀ ਤੁਹਾਨੂੰ ਟਰਾਲੀ ਭਰਨ ਵੇਲੇ। ਹੁਣ ਆਏ ਆ ਜੀ ਟਰਾਲੀ ਲੋਡ ਕਰਨ ਗੰਨੇ ਦੀ ਤੇ ਹਨੇਰਾ ਜ਼ਿਆਦਾ ਹੋ ਗਿਆ, ਬੰਦੇ ਕਹਿੰਦੇ ਹੁਣੇ ਲੱਦਣੀ ਹੈ। ਤੇ ਹੁਣ ਆਪਾਂ ਇਹ ਸਾਰੀ ਲੋਡ ਕਰਕੇ ਰਾਤ ਨੂੰ ਇੱਥੇ ਖੇਤ 'ਚ ਖੋਲ ਜਾਣੀ ਹੈ ਤੇ ਸਵੇਰੇ ਆਪਾਂ ਫਿਰ ਕੱਢ ਲੈ ਜਾਵਾਂਗੇ ਦੂਏ ਟਰੈਕਟਰ ਨਾਲ, ਕਿਉਂਕਿ ਥੋੜ੍ਹਾ ਜਿਹਾ ਖੇਤ ਵੀ ਗਿੱਲਾ ਹੈ ਤੇ ਰਸਤਾ ਵੀ ਖਰਾਬ ਹੈ ਬਾਹਰ। ਹੁਣ ਆਪਾਂ ਅੱਧੀ ਸਾਰੀ ਇੱਥੇ ਲੋਡ ਕਰਕੇ ਸਵੇਰੇ ਲੈ ਕੱਢ ਲੈ ਜਾਣੀ ਉਰੇ ਤੇ।
ਅਗਲੇ ਦਿਨ ਆ ਗਏ ਜੀ, ਰਾਤ ਇੰਨੀ ਕੁ ਭਰੀ ਜਾਣਾ ਤੇ ਸੌਕ ਭਰੀ ਹੋ ਰਹਿੰਦੀ ਹੈ। ਬਾਕੀ ਹੁਣ ਆਪਾਂ ਇੱਕ ਟਰੈਕਟਰ ਆ ਲਿਆਂਦਾ ਤੇ ਇੱਕ ਉਹ ਆਂਦਾ ਉੱਧਰ, ਆਪਾਂ ਇਹਦੇ ਨਾਲ ਪਾ ਕੇ, ਇੱਕ ਨਾਲ ਪਾ ਕੇ ਪਹਿਲਾਂ ਉੱਥੇ ਤੱਕ ਕਰ ਦੇਣੀ, ਫਿਰ ਬਾਕੀ ਜੇ ਦੂਜੇ ਦੀ ਲੋੜ ਪਈ ਫਿਰ ਆਪਾਂ ਪਾ ਲੈਣਾ, ਨਹੀਂ ਤਾਂ ਫਿਰ ਦੋ ਨਾਲੇ ਚੱਲ ਜਾਣਾ ਇਹਨੇ। ਲਓ ਜੀ ਮਿੱਤਰੋ, ਸਾਨੂੰ ਤੀਆ ਟਰੈਕਟਰ ਵੀ ਪਾਣਾ ਪੈ ਗਿਆ, ਦੋ ਨਾਲ ਗੱਲ ਨਹੀਂ ਬਣੀ, ਖੇਤ ਜ਼ਿਆਦਾ ਗਿੱਲਾ ਤੇ ਟਰਾਲੀ ਦਬ ਗਈ। ਨਾ ਬਈ, ਤਿੰਨ ਨਾਲ ਵੀ ਨਹੀਂ ਗੱਲ ਬਣੀ। ਲਓ ਜੀ, ਟਰਾਲੀ ਇੱਧਰਲੀ ਸਾਈਡ ਤੇ ਇੰਨੀ ਦਬ ਗਈ ਥੱਲੇ ਨੂੰ, ਤੇ ਆਪਾਂ ਫਿਰ ਹੁਣ ਜੇ ਸੀ ਬੀ ਵਾਲੇ ਨੂੰ ਬੁਲਾ ਲਿਆ ਤੇ ਜੇ ਸੀ ਬੀ ਤੋਂ ਪਿੱਛੇ ਦਾ ਧੱਕਾ ਲਵਾ ਦੇਣਾ। ਆਪਾਂ ਜ਼ਿਆਦਾ ਧੱਕਾ ਤਾਂ ਨਹੀਂ ਕੀਤਾ ਕਿਉਂਕਿ ਜ਼ਿਆਦਾ ਟਰਾਲੀ ਜ਼ਿਆਦਾ ਵੀ ਦਬ ਸਕਦੀ ਸੀ, ਖੇਤ ਬਹੁਤ ਗਿੱਲਾ। ਤੇ ਹੁਣ ਜੇ ਸੀ ਬੀ ਨਾਲ ਆਪਾਂ ਕੱਢਾਂਗੇ। ਲਓ ਜੀ, ਹੁਣ ਮਸ਼ੀਨ ਆ ਗਈ ਤੇ ਹੁਣ ਆਪਾਂ ਮਸ਼ੀਨ ਨਾਲ ਕਢਾਵਾਂਗੇ ਇਹਨੂੰ। ਮੂਹਰੇ ਟਰੈਕਟਰ ਵੀ ਪਾ ਲਿਆ, ਟਰਾਲੀ ਪੂਰੀ ਦਬਦੀ ਜਾਂਦੀ ਐ ਐਨ। ਦੇਖੋ ਉਹਦਾ ਕਿੰਨਾ ਕਿੰਨੇ ਟੋਏ ਪੈ ਗਏ। ਆਪਾਂ ਟਰਾਲੀ ਖੇਤ ਤੇ ਬਾਹਰ ਲੈ ਆਏ ਤੇ ਜੀ ਆ ਹੋ ਰਹੀ ਹੈ ਲੋਡਿੰਗ, ਤੇ ਪੰਜਾਹ ਕੁ ਭਰੀਆਂ ਰਹਿ ਗਈਆਂ। ਉਹ ਤੋਂ ਬਾਅਦ ਆਪਾਂ ਟਰੈਕਟਰ ਇੱਥੋਂ ਲੈ ਜਾਣਾ। ਬਿਸਮਿਲ੍ਲਾ ਰਹਿਮਾਨ। ਲਓ ਜੀ, ਟਰਾਲੀ ਹੋ ਗਈ ਲੋਡ ਤੇ ਟਰਾਲੀ ਜ਼ਿਆਦਾ ਉੱਚੀ ਚੱਕਤੀ ਇਹਨਾਂ ਨੇ। ਆ ਇੱਕ ਭਰੀ ਰਹਿ ਗਈ ਬਸ, ਇਹਦੇ ਬਾਅਦ ਰੱਸੇ ਕਰਕੇ ਆਪਾਂ ਤੁਰ ਪੈਣਾ ਗਾਹਾਂ। ਲਓ ਜੀ, ਹੋ ਗਈ ਟਰਾਲੀ ਲੋਡ, ਰੱਸੇ ਵੀ ਪੈ ਗਏ ਤੇ ਆਪਾਂ ਹੁਣ ਇੱਧਰ ਇਹਨੂੰ ਟਰੈਕਟਰ ਨੂੰ ਟੋਚਨ ਵੀ ਪਾ ਲਿਆ ਤੇ ਮੋਹਰੇ ਵਾਲਾ ਵੀ ਜੋੜ ਲਿਆ, ਤੇ ਹੁਣ ਇੱਥੇ ਦੇ ਆਪਾਂ ਇਹ ਤੋਰ ਲੈਣਾ। ਉਹ ਆਉਂਦੇ ਪਏ ਟਰੈਕਟਰ। ਰਸਤਾ ਬਹੁਤ ਖਰਾਬ ਹੈ, ਤਾਂ ਕਰਕੇ ਤਿੰਨ ਟਰੈਕਟਰ ਪਾਣੇ ਪੈ ਗਏ, ਇੱਕ ਮੀਂਹ ਨਾਲ ਗਿੱਲਾ ਹੋਇਆ ਵਾ। ਹੁਣ ਆਪਾਂ ਇੱਕ ਟਰੈਕਟਰ ਖੋਲ ਦੇਣਾ।
ਟਰਾਲੀ ਹਜੇ ਵੀ ਟਰਾਲੀ ਹਜੇ ਵੀ ਪੂਰੀ ਦਬਦੀ ਆ ਰਸਤੇ 'ਚ, ਕਿਉਂਕਿ ਰਸਤਾ ਗਿੱਲਾ ਤੇ ਤਾਂ ਕਰਕੇ ਨਾਲ ਨਾਲ ਟਰਾਲੀ ਦਬਦੀ ਹੈ। ਲਓ ਜੀ, ਆਪਾਂ ਇੱਕ ਟਰੈਕਟਰ ਖੋਲ੍ਹਤਾ ਹੁਣ, ਉਹ ਖੜ੍ਹਾਤਾ ਉੱਧਰ, ਤੇ ਹੁਣ ਇਹ ਇੱਕ ਟਰੈਕਟਰ ਨਾਲ ਲੈ ਕੇ ਜਾਵਾਂਗੇ। ਤੇ ਅੱਗੇ ਜਿੱਥੇ ਰਸਤਾ ਖਰਾਬ ਹੈ ਉੱਥੇ ਫੇਰ ਆਪਾਂ ਇੱਕ ਟਰੈਕਟਰ ਹੋਰ ਜੋੜ ਲੈਣਾ ਮੂਹਰੇ। ਟਰਾਲੀ ਬਹੁਤ ਦਬਦੀ ਹੈਗੀ ਪਿੱਛੇ ਦੇ। ਤੇ ਆਹ ਜਿਹੜਾ ਰਸਤਾ ਆਹ ਖਰਾਬ ਹੈ ਨਾ, ਇੱਥੇ ਖਤਰਾ ਥੋੜ੍ਹਾ ਜਿਹਾ, ਤੇ ਉੱਧਰ ਬਾਕੀ ਉਹ ਮੂਹਰੇ ਹੈਗਾ। ਲਓ ਜੀ, ਟਰੈਕਟਰ ਲੈ ਕੇ ਆ ਗਏ ਅਸੀਂ ਆਪਣੇ ਘਰ ਕੋਲ ਤੇ ਮਿੱਥੀ ਖੋਲ੍ਹਣ ਲੱਗਿਆ ਵਾ ਸਾਈਡਾਂ ਵਾਲੇ ਡੰਡੇ। ਇੱਕ ਖੋਲ੍ਹਤਾ, ਦੂਆ ਖੋਲ੍ਹ ਰਿਹਾ, ਤੇ ਮੈਂ ਜਦ ਤੱਕ ਰੱਖ ਦੇਵਾਂ ਬਿਸਤਰਾ ਅੰਦਰ।
ਉਹ ਹਾਰ ਵੀ ਲੈਣਾ, ਉਹ ਹਾਰ ਵੀ ਲੈਣਾ।
ਰਿਹਾ ਜੀ ਟਰੈਕਟਰ, ਹੁਣ ਆਪਾਂ ਇਹਨੂੰ ਰੋਡ 'ਤੇ ਚੜ੍ਹਾ ਕੇ ਆਉਣਾ। ਤੇ ਆਹ ਜਿਹੜਾ ਰੋਡ ਹੈਗਾ ਇਹ ਬਹੁਤ ਖਰਾਬ ਹੋਇਆ ਵਾ, ਤੇ ਇੱਥੇ ਗੱਡੀਆਂ ਗੁੱਡੀਆਂ ਰੋਕਣੀਆਂ ਪੈਂਦੀਆਂ, ਆਹ ਗੱਡੀਆਂ ਵਾਲਿਆਂ ਨੂੰ ਰੋਕਣਾ ਪੈਣਾ। ਜਿਹੜਾ ਰੋਡ ਖਰਾਬ ਹੈ ਨਾ, ਇਹਦੇ ਕਰਕੇ ਗੰਨਾ ਆਪਾਂ ਘੱਟ ਪਾਈਦਾ, ਨਹੀਂ ਤਾਂ ਗੰਨਾ ਜ਼ਿਆਦਾ ਪਾ ਲਈਏ। ਤੇ ਉੱਪਰ ਤਾਰਾਂ ਬਹੁਤ ਲੱਗਦੀਆਂ, ਟੋਏ ਟੱਪਿਆ ਬਹੁਤ ਹੈ ਇੱਧਰ, ਤੇ ਗੱਡੀਆਂ ਵੀ ਨਾਲ ਰੋਕਣੀਆਂ ਪੈਂਦੀਆਂ। ਆਹ ਆਹ ਖੜਾ ਟਰੈਕਟਰ ਤੇ ਦੂਜਾ ਇੱਕ ਅੱਜ ਇਕੱਠੇ ਜਾਣਗੇ, ਤੇ ਰੋਡ 'ਤੇ ਆਪਾਂ ਚੜ੍ਹਾਤਾ। ਅੱਜ ਦੇ ਵਲੋਗ 'ਚ ਇੰਨਾ ਹੀ, ਮਿਲਦੇ ਹਾਂ ਜੀ ਅਗਲੇ 'ਚ।